ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ Shiromani Gurdwara Parbandhak Committee ਦੇ ਹੈੱਡ ਆਫਿਸ ਵਿਖੇ ਯੂਪੀ ਤੋਂ ਪਿੰਡ ਗੁਰੂ ਨਾਨਕਪੁਰਾ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਇਸ ਨਗਰ ਦੇ ਸਹਾਰਨਪੁਰ ਜ਼ਿਲ੍ਹੇ ਤੋਂ ਸਾਰੇ ਹੀ ਨਗਰ ਵਾਲਿਆਂ ਨੇ ਜੋ ਪਿਛਲੇ ਦਿਨੀ ਬਹੁਤ ਵੱਡੀ ਮਾਰ ਪੰਜਾਬ ਦੇ, ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਪਈ, ਸੁਲਤਾਨਪੁਰ ਲੋਧੀ ਵਿਖੇ ਵੀ ਬਹੁਤ ਵੱਡਾ ਨੁਕਸਾਨ ਹੋਇਆ ਤੇ ਪਹਿਲਾਂ ਵੀ ਯੂਪੀ ਵਾਲੇ ਜਾਂ ਹੋਰ ਸਟੇਟਾਂ ਤੋਂ ਬਾਹਰ ਬਹੁਤ ਸਾਰੇ, ਭਾਵੇਂ ਰਾਜਸਥਾਨ ਹੈ, ਭਾਵੇਂ ਦੇਸ਼ ਵਿਦੇਸ਼ ਵਿੱਚ ਬੈਠੇ ਹਰ ਉਸ ਦਰਦੀ ਨੂੰ ਦਰਦ ਹੋਇਆ ਕਿ ਬਹੁਤ ਵੱਡਾ ਕਿਸਾਨਾਂ ਦਾ, ਸਿੱਖਾਂ ਦਾ ਇੱਥੇ ਨੁਕਸਾਨ ਹੋਇਆ ਹੈ। ਤੋ ਅੱਜ ਇਸ ਨਗਰ ਚੋਂ ਪਿਛਲੇ ਦਿਨੀ ਇਹਨਾਂ ਨੇ ਪੂਰੇ ਨਗਰ ਚੋਂ ਇਕੱਠ ਕਰਕੇ ਤੋ ਸਾਰੇ ਹੜ੍ਹ ਪੀੜਤਾਂ ਵਾਸਤੇ ਜੋ ਪੈਸੇ ਇਕੱਠੇ ਕੀਤੇ ਸੀ, ਜਿਸ ਦੀ ਰਕਮ ਕਰੀਬ 12.5 ਲੱਖ ਰੁਪਈਆ ਬਣਦੀ ਹੈ। ਤੋ ਸਰਦਾਰ ਬਲਬੀਰ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਇਹ ਸਾਰੇ ਹੀ ਜਿਹੜੀ ਆ ਨਗਰ ਵੱਲੋਂ ਕੀਤੀ ਹੋਈ ਮਾਇਆ ਇਕੱਠੀ ਕਰਕੇ ਇੱਥੇ ਲੈ ਕੇ ਆਏ। ਸੋ ਮੈਂ ਇਹਨਾਂ ਗੁਰਸਿੱਖਾਂ ਦਾ Shiromani Gurdwara Parbandhak Committee ਦੇ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੈਨੇਜਰ ਸਾਹਿਬ ਵੱਲੋਂ, ਕਿਉਂਕਿ ਇਹ ਗੁਰੂ ਘਰ ਚੱਲ ਕੇ ਆਏ, ਇਹਨਾਂ ਦੀ ਅਰਦਾਸ ਵੀ ਕਰਦੇ ਹਾਂ ਕਿ ਗੁਰੂ ਸਾਹਿਬ ਕਿਰਪਾ ਕਰੇ, ਇਹਨਾਂ ਦੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਪ੍ਰਮਾਤਮਾ ਬਖਸ਼ਿਸ਼ ਕਰੇ, ਇਹ ਗੁਰਸਿੱਖਾਂ ਦੀ ਲਾਈ ਹੋਈ ਸੇਵਾ ਜਿਹੜੀ ਉਹ ਥਾਂ ਪਾਵੇ। ਸੋ ਮੈਂ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣੇ ਯੂਪੀ ਉੱਤਰ ਪ੍ਰਦੇਸ਼ ਸਿੰਘ ਸਭਾ ਗੁਰੂ ਨਾਨਕ ਪੁਰ ਗੁਰਦੁਆਰਾ ਸਾਹਿਬ ਤੋਂ ਜੋ ਹੜ੍ਹ ਪੀੜਤਾਂ ਲਈ ਮਾਇਆ ਇਕੱਠੀ ਹੋਈ ਸੀ, ਉਹ ਕਰੀਬ 12.5 ਲੱਖ ਦੇ ਕਰੀਬ ਲੈ ਕੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ 'ਚ ਪਹੁੰਚੇ ਹਾਂ ਤੇ ਉਹਨਾਂ ਨੂੰ ਜਮ੍ਹਾਂ ਕਰਾਏ ਹਨ ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਠੀਕ ਢੰਗ ਨਾਲ ਵਰਤੋਂ ਕਰਕੇ ਜਿਹੜੇ ਹੜ੍ਹ ਪੀੜਿਤ ਹੈ ਉਹਨਾਂ ਦੀ ਮਦਦ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਅਸੀਂ ਸੁਲਤਾਨਪੁਰ ਲੋਧੀ ਵਿਖੇ ਵੀ ਪਹਿਲਾਂ ਸਮਾਨ ਭੇਜਿਆ ਸੀਗਾ। ਸਾਰੀ ਸੰਗਤ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਸਾਰਾ ਸਮਾਨ ਅਸੀਂ ਲੈ ਕੇ ਆਏ ਸੀਗੇ। ਬਹੁਤ ਬਹੁਤ ਧੰਨਵਾਦ।